ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ ਜੀ। AC class ਅੱਜ ਆਪਣੀ ਕੱਲ ਪਹਿਲੀ ਹੋ ਗਈ ਸੀ, ਅੱਜ ਆਪਣੀ ਹੈਗੀ ਸੈਕਿੰਡ ਕਲਾਸ। ਕੱਲ ਆਪਾਂ ਸਿਰਫ ਕੁਝ ਨਹੀਂ ਕਰਿਆ ਸੀਗਾ, ਸਿਰਫ ਆਪਾਂ ਇੱਕ ਫਾਰਮੂਲਾ ਕਰਿਆ ਸੀਗਾ। ਕਿਹੜਾ ਕਰਿਆ ਸੀਗਾ ਜੀ? F ਬਰਾਬਰ 1 ਬਟਾ T ਕਰਿਆ ਸੀਗਾ। F ਬਰਾਬਰ 1 ਬਟਾ T ਆਪਾਂ ਕੱਲ੍ਹ ਹੀ ਫਾਰਮੂਲਾ ਸਿਰਫ ਇੱਕੋ ਹੀ ਕਰਿਆ ਸੀ, ਆਪਾਂ ਐਕਸਟਰਾ ਹੋਰ ਕੁਝ ਨਹੀਂ ਕਰਿਆ ਸੀਗਾ ਜ਼ਿਆਦਾਤਰ। ਤਾਂ ਅੱਜ ਆਪਾਂ ਜੇ ਆਪਣੇ ਕੋਲ F ਪੁੱਛ ਲਈ ਜਾਵੇ, ਫ੍ਰੀਕੁਐਂਸੀ ਪੁੱਛ ਲਈ ਜਾਵੇ, ਤਾਂ ਫਿਰ ਆਪਾਂ ਇਸ ਨੂੰ ਕਿਵੇਂ ਕਰਾਂਗੇ? ਮੰਨ ਲਓ ਆਪਣੇ ਇਹ 50 ਦੇ ਦਿੱਤੇ ਨੇ, ਤੁਸੀਂ ਟਾਈਮ ਦੱਸੋ, ਇਹਨੂੰ ਆਪਾਂ ਅੱਜ ਕਿਵੇਂ ਕਰਾਂਗੇ? ਇਹ ਜੇ ਆਪਾਂ ਇਹਦੇ ਬਾਰੇ ਗੱਲ ਕਰਾਂਗੇ ਤੇ ਬਾਅਦ ਪੀਕ ਤੋਂ ਪੀਕ ਜਿੰਨੀ ਹੁੰਦੀ ਹੈ ਉਸ ਬਾਰੇ ਗੱਲ ਕਰਾਂਗੇ। ਠੀਕ ਹੈ ਜੀ, ਚਲੋ ਜੀ ਸਟਾਰਟ ਕਰਦੇ। ਮੰਨ ਲਓ ਆਪਣੇ ਕੋਲ ਆਹ ਕੁਐਸਚਨ ਹੈਗਾ ਹੈ, ਆਹ ਦੱਸਿਆ ਹੀ ਇਸ ਨੂੰ ਆਪਾਂ ਕਿਵੇਂ ਕਰਾਂਗੇ। F ਆਪਾਂ ਨੂੰ ਦਿੱਤੀ ਹੋਈ ਹੈ 50 ਤੇ T ਪਤਾ ਕਰਨੀ, ਤੁਸੀਂ ਕਿਵੇਂ ਕਰੋਗੇ? ਹੁਣ ਤੁਸੀਂ ਐਂ ਤਾਂ ਕਰ ਨਹੀਂ ਸਕਦੇ ਸਿੰਪਲ 1/50 ਕਰ ਦੋਗੇ, ਐਦਾਂ ਤਾਂ ਹੋਊਗਾ ਨਹੀਂ, ਐਦਾਂ ਤਾਂ ਆਪਣੀ ਗੱਲ ਹੀ ਨਹੀਂ ਬਣਨੀ, ਇਸ ਦੇ ਇਵੇਂ ਹੱਲ ਨਹੀਂ ਹੋਊਗਾ ਜੀ। ਚੈੱਕ ਕਰੇ ਤੁਸੀਂ ਕਿਵੇਂ ਕਰ ਸਕਦੇ ਜੀ ਇਹਨੂੰ। ਤੁਹਾਨੂੰ ਮੈਂ ਗੱਲ ਪੁੱਛਣ ਲੱਗਿਆ, ਮੰਨ ਲਓ ਤੁਹਾਡੇ ਕੋਲ 1/10 ਸੀਗਾ, ਇਹਨੂੰ ਤੁਸੀਂ ਕਿਵੇਂ ਲਿਖ ਸਕਦੇ ਜੀ? ਇਹਨੂੰ ਕੱਟਣਾ ਹੋਵੇ ਤੁਸੀਂ ਸਿੰਪਲ ਲਿਖ ਸਕਦੇ ਨਾ, ਇੱਕ ਦੇ ਅੱਗੇ ਪੁਆਇੰਟ ਲਾ ਦੋਗੇ, ਐਦਾਂ ਹੀ ਹੋਊਗਾ ਨਾ, ਜਿੰਨੀ ਜ਼ੀਰੋ ਉਹਨਾਂ ਆਪਾਂ ਪੁਆਇੰਟ ਲਾ ਦਾਂਗੇ। ਫਿਰ ਤੁਹਾਡੇ ਕੋਲ ਆ ਗਿਆ ਮੰਨ ਲਓ 1/100 ਆ ਗਿਆ ਜੀ, ਇਹਨੂੰ ਤੁਸੀਂ ਪੁਆਇੰਟਾਂ ਵਿੱਚ ਕਿਵੇਂ ਲਿਖੋਗੇ? ਕਿੰਨਾ ਹੈਗਾ ਜੀ? 1 2 3, ਮਤਲਬ ਇੱਕ ਅੱਖਰ ਦੇ ਮਗਰ 2 ਜ਼ੀਰੋ ਲੱਗ ਜਾਣਗੇ। ਠੀਕ ਹੈ ਜੀ, ਕਿੰਨੇ ਅੱਖਰ ਨੇ? 1 2 1 2, ਆ ਤੁਹਾਡਾ ਪੁਆਇੰਟ ਆ ਗਿਆ ਜੀ। ਦੁਬਾਰਾ ਫਿਰ ਵੇਖਿਆ ਜੇ ਪੁਆਇੰਟ ਕਿ ਤੁਸੀਂ ਜ਼ੀਰੋਆਂ ਗਿਣਨੇ ਨੇ। 1 ਬਟਾ ਮੰਨ ਲਓ ਤੁਹਾਡੇ ਕੋਲ ਆ ਗਿਆ 100, ਤੁਸੀਂ ਪੁਆਇੰਟਾਂ ਜਿਹਨੂੰ ਲਿਖਣਾ ਕੀ ਲਿਖੋਗੇ? ਪਹਿਲਾਂ ਇੱਕ, ਕਿੰਨੇ ਅੱਖਰਾਂ ਮਗਰ? 1 2 3, ਮਤਲਬ ਦੋ ਅੱਖਰਾਂ ਬਾਅਦ ਆਉਂਦੀ ਪਈ ਪੁਆਇੰਟ। ਤੁਸੀਂ ਸਿੰਪਲ ਆਉਂਦੀ ਇੱਕ ਅੱਖਰ ਇਹ ਹੋ ਗਿਆ 1 0, ਫਿਰ ਆਹ ਤੁਹਾਡਾ ਪੁਆਇੰਟ ਹੋ ਗਿਆ, ਤੁਹਾਡਾ ਆਨਸਰ ਹੋਊਗਾ ਜੀ। ਮਤਲਬ ਜਿੰਨੇ ਅੱਖਰ ਹੈਗੇ ਨੇ, ਵੇਖੋ ਆ ਇੱਥੇ ਕਿੰਨੇ ਅੱਖਰ ਨੇ? 1 2 3, ਮਗਰ ਫਿਰ ਪੁਆਇੰਟ ਆਉਂਦਾ ਪਿਆ। ਇੱਥੇ ਤੁਸੀਂ ਲਿਖੋ 1 2 3, 3 ਮਗਰ ਪੁਆਇੰਟ ਆਉਂਦਾ ਪਿਆ, ਮਤਲਬ ਤੁਸੀਂ ਇੱਕ ਨੂੰ ਤੁਸੀਂ ਪੁਆਇੰਟ ਮੰਨੋਗੇ। I hope ਪਹਿਲੀ ਗੱਲ ਤਾਂ ਇੰਨਾ ਪਤਾ ਹੋਊਗਾ ਸਾਰਿਆਂ ਨੂੰ, ਬਟ ਫਿਰ ਦੇਖੋ ਇੱਕ ਬਟਾ ਆ ਗਿਆ ਜਿਵੇਂ 1000 ਆ ਗਿਆ ਜੀ। ਇਹਨੂੰ ਕੀ ਕਰਾਂਗੇ ਆਪਾਂ? ਕਿੰਨੇ? 1 2 3, ਚੌਥੇ ਅੰਕ ਮਗਰ 0 ਆਉਂਦੀ ਪਈ, ਤੁਸੀਂ ਲਿਖੋ 1 2 3 4। ਠੀਕ ਹੈ ਜੀ, ਇੱਥੇ ਤੱਕ ਸਮਝ ਲੱਗੀ ਸਾਰਿਆਂ ਨੂੰ ਕਿਵੇਂ ਕਰ ਸਕਦੇ ਤੁਸੀਂ ਇਸ ਨੂੰ? ਤੁਸੀਂ ਸਿਰਫ ਸਿੰਪਲ ਇਸ ਸਾਈਡ ਤੋਂ ਅੱਖਰ ਗਿਣਨੇ ਕਿੰਨੇ ਹੈਗੇ ਆ, ਉਹਨੇ ਅੱਖਰਾਂ ਛੱਡ ਕੇ ਤੁਸੀਂ ਇੱਕ ਪੁਆਇੰਟ ਲਾ ਦੇਣਾ ਜੀ।
ਆ ਦੇਖੋ, ਇੱਕ ਤੋਂ ਬਾਅਦ ਆ ਗਿਆ ਸੀ ਨਾ ਆਪਾਂ, ਆਹ ਇੱਕ ਅੱਖਰ ਹੋ ਗਿਆ। ਇਸ ਤੋਂ ਬਾਅਦ ਅੱਗੇ ਪੁਆਇੰਟ ਆ ਗਿਆ। ਇੱਥੇ ਵੇਖੋ, ਇੱਕ ਅੱਖਰ ਆਪਣੇ ਇੱਕ ਸੀਗਾ, ਇੱਕ ਅੱਖਰ ਤੋਂ ਬਾਅਦ ਕੀ ਆ ਗਿਆ? ਪੁਆਇੰਟ ਆ ਗਿਆ ਜੀ, ਸਿੰਪਲ। ਇਹਨੂੰ ਤੁਸੀਂ ਦੱਸਿਆ ਜੀ ਪੁਆਇੰਟਾਂ 'ਚ ਕਿਵੇਂ ਲਿਖੋਗੇ। ਮੰਨ ਲਓ 2 ਬਟਾ ਆਪਣੇ ਕੋਲ 100 ਆ ਗਿਆ, ਇਸ ਨੂੰ ਤੁਸੀਂ ਪੁਆਇੰਟਾਂ 'ਚ ਲਿਖਣਾ ਹੈ, ਕੱਟਣਾ ਨਹੀਂ, ਪੁਆਇੰਟਾਂ ਵੀ ਦੇਣਾ ਤੁਸੀਂ ਇਸ ਨੂੰ। ਇਹ ਤੇ 1 ਬਟਾ 50 ਆ ਜਾਊਗਾ, ਤੁਸੀਂ ਪੁਆਇੰਟਾਂ 'ਚ ਲਿਖਿਆ ਕਿਵੇਂ ਲਿਖੋਗੇ? ਸਿੰਪਲ ਕੀ ਕਰੋਗੇ? 2 ਲਿਖੋਗੇ, ਆ ਦੋ ਅੱਖਰਾਂ ਬਾਅਦ ਹੈਗਾ ਨਾ 1 2 3, ਮਤਲਬ ਦੋ ਅੱਖਰਾਂ ਬਾਅਦ ਛੱਡ ਕੇ ਲੱਗਦਾ ਪਿਆ। ਇੱਕ ਅੱਖਰ ਆਪਾਂ ਲਿਖ ਲਿਆ 2, ਇੱਥੇ ਤੁਸੀਂ ਪੁਆਇੰਟ ਲਾ ਦੋਗੇ। ਠੀਕ ਹੈ ਜੀ। ਮੰਨ ਲਓ ਤੁਹਾਡੇ ਕੋਲ ਹੈਗਾ 2 ਬਟਾ 3 ਆ ਗਿਆ ਜੀ। ਜੇਕਰ ਤੁਸੀਂ ਨਾ ਇੱਥੇ ਵੀ 2 ਨਾਲ ਗੁਣਾ ਕਰ ਦਿਓ, ਉੱਪਰ ਵੀ ਥੱਲੇ ਵੀ 2 ਨਾਲ ਗੁਣਾ ਕਰ ਦਿਓ, ਇਹਨਾਂ 'ਚ ਕੋਈ ਫਰਕ ਨਹੀਂ ਆਉਣ ਲੱਗਿਆ, ਵੈਲਿਊ ਬਿਲਕੁਲ ਸੇਮ ਆਏਗੀ। ਲਿਖਿਆ 2 ਦੂਣੀ 4, 3 ਦੂਣੀ 6, ਇਹਨੂੰ ਕੱਟੇਗਾ, ਇਹ ਆ ਜਾਊਗਾ 2, ਆ ਜਾਊਗਾ 3। ਦੇਖੋ ਇਹਦੇ ਤੇ ਇਹਦੇ 'ਚ ਕੋਈ ਫਰਕ ਹੈਗਾ? ਕੋਈ ਫਰਕ ਨਹੀਂ ਹੈਗਾ ਨਾ। ਲਿਖ ਲਓ ਦੁਬਾਰੀ ਫਿਰ ਇੱਕ ਹੋਰ, 4 ਬਟਾ ਲਿਖ ਲਓ 2, ਉੱਪਰ ਤੁਸੀਂ 2 ਨਾਲ ਗੁਣਾ ਕਰ ਦਿਓ, ਥੱਲੇ ਵੀ ਸੇਮ 2 ਨਾਲ ਗੁਣਾ ਕਰ ਦਿਓ। 4 ਦੂਣੀ 8, 2 ਦੂਣੀ 4, ਇਹਨੂੰ ਕੱਟੇਗਾ 2, ਇਹ ਆ ਜਾਊਗਾ 4। ਕੋਈ ਫਰਕ ਹੈ ਆ? ਕੋਈ ਫਰਕ ਆਇਆ ਇਹਨਾਂ 'ਚ? ਕੋਈ ਫਰਕ ਨਹੀਂ ਹੈਗਾ ਨਾ। ਇੰਨਾ ਪਤਾ ਲੱਗਿਆ ਨਾ? ਹੁਣ ਆਪਣੇ ਕੋਲ ਸੀਗਾ ਜਿਵੇਂ 1 ਬਟਾ 50 ਦਿੱਤਾ ਸੀਗਾ ਨਾ ਆਪਣੇ ਕੁਐਸਚਨ 'ਚ, ਕਿੰਨਾ ਦਿੱਤਾ ਸੀਗਾ? 1 ਬਟਾ 50। 50 ਨਾਲ ਤਾਂ ਪੁਆਇੰਟ ਬਣੂਗਾ ਨਹੀਂ। ਕੀ ਕਰੋਗੇ ਤੁਸੀਂ? ਉੱਪਰ ਹੀ 2 ਨਾਲ ਗੁਣਾ ਕਰ ਦਿਓ, ਇੱਥੇ ਵੀ 2 ਨਾਲ ਗੁਣਾ ਕਰ ਦਿਓ, ਕਿੰਨਾ ਆ ਜਾਊਗਾ? 50 ਦੂਣਾ 100, ਉੱਪਰ ਕਿੰਨਾ ਆ ਗਿਆ ਜੀ? 2। ਇਸ ਨੂੰ ਕਿਵੇਂ ਲਿਖੋਗੇ? ਦੋ ਅੱਖਰਾਂ ਬਾਅਦ ਹੈਗਾ ਨਾ 2, ਆਹ ਤੁਹਾਡਾ ਆਨਸਰ ਹੋ ਜਾਊਗਾ ਜੀ। ਆਪਣੇ ਕੋਲ ਇਹੀ ਸੀਗਾ ਨਾ। ਦੇਖ ਕਿੰਨੇ ਅੱਖਰਾਂ ਬਾਅਦ ਆਉਂਦਾ ਪਿਆ, 1 2 3, ਮਤਲਬ ਤਿੰਨ ਅੱਖਰਾਂ ਬਾਅਦ ਆਉਂਦਾ ਪਿਆ। ਤੁਸੀਂ ਸਿੰਪਲ ਆਉਂਦਾ ਪਿਆ ਨਾ, ਦੋ ਅੱਖਰ ਛੱਡ ਕੇ ਤੀਜੇ ਅੱਖਰ ਤੇ ਪੁਆਇੰਟ ਆਉਂਦਾ ਪਿਆ। ਇਵੇਂ ਦੇਖੋ, ਆਪਣੇ ਇੱਕ ਅੱਖਰ ਸੀਗਾ 1 2, ਫਿਰ ਪੁਆਇੰਟ ਆਉਂਦਾ ਪਿਆ। ਇਵੇਂ ਤਾਂ 1 2 ਪੁਆਇੰਟ ਆਉਂਦਾ ਪਿਆ।
ਇੱਥੋਂ ਤੱਕ ਕਿਸੇ ਨੂੰ ਨਾ ਸਮਝ ਲੱਗੀ ਹੋਇਆ ਦੱਸੇ। ਕੁਛ ਨਹੀਂ ਕੀਤਾ, ਬਿਲਕੁਲ ਸਿੰਪਲ ਕਰੇ। 1/50 ਸੀਗਾ, ਤੁਸੀਂ ਉੱਪਰ ਵੀ ਕਰ ਦਿੱਤਾ, ਥੱਲੇ ਵੀ ਕਰਤਾ, ਸੇਮ ਆ ਗਿਆ। ਆਪਾਂ ਪਹਿਲਾਂ ਕਰਿਆ ਸੀ, ਕੋਈ ਫਰਕ ਨਹੀਂ ਪੈਣ ਲੱਗਿਆ। ਤੁਸੀਂ ਇਸ ਨੂੰ ਪੁਆਇੰਟਾਂ ਵਿੱਚ ਲਿਆਓਗੇ ਤਾਂ ਪੁਆਇੰਟ ਆਪਣਾ ਆ ਜਾਊਗਾ 0.02। ਬਸ ਆਪਣੀ ਅੱਜ ਦੀ ਕਲਾਸ ਹੀ ਥੋੜੀ ਹੈਗੀ ਔਖੀ, ਉਸ ਤੋਂ ਬਾਅਦ ਸਾਰੀ ਕਲਾਸਾਂ ਸੌਖੀਆਂ ਆਉਣਗੀਆਂ। ਨਾਲੇ ASS ਦੇ ਵੀ ਨੋਟੀਫਿਕੇਸ਼ਨ ਆ ਗਏ, ਉਹਨਾਂ ਜੋ ਕੁਝ ਮੰਗਿਆ ਹੋਇਆ ਹੈ ਨਾ, ਕਲਾਸਾਂ ਤੁਸੀਂ ਤਿਆਰੀ ਹੋਣੇ ਨਾਲ ਹੀ ਖਿੱਚ ਦਿਓ ਇਹਨਾਂ ਦੀ। ਮੈਥ ਦੀ ਕਲਾਸਾਂ ਲੱਗ ਰਹੀਆਂ ਨੇ ਆਪਣੀ ਆਲਰੇਡੀ। ਤੁਹਾਡੇ ਕੋਲ ਮੈਂ ਪੁੱਛਾਂ, ਇੱਥੇ 2.5 ਹੈਗਾ, ਥੱਲੇ ਤੁਹਾਡੇ ਕੋਲ ਲਾ ਲਓ ਤੁਸੀਂ 25 ਲਾ ਲਓ। ਕਰੇ ਜੇ ਇਹਨੂੰ ਤੁਸੀਂ ਕਿਵੇਂ ਕਰੋਗੇ? ਪੁਆਇੰਟਾਂ 'ਚ ਕਰਨਾ ਹੈ, ਪੁਆਇੰਟਾਂ 'ਚ ਕਰਨਾ ਹੈ, ਕਿਵੇਂ ਕਰੋਗੇ? ਸਿੰਪਲ ਹੈ, ਤੁਸੀਂ ਕੁਛ ਨਹੀਂ ਕਰਨਾ। ਆਹ ਦੇਖੋ ਕਿੰਨਾ ਹੈ, 2.5 ਆ। 2.5 ਦੇ ਵਿੱਚ ਤੁਸੀਂ ਹੋਰ ਜੋੜੋਗੇ, ਗੁਣਾ 2 ਕਰੋ, ਕਿੰਨਾ ਬਣ ਜਾਊਗਾ? 5। 2.5 ਤੇ 2.5 ਕਿੰਨਾ ਬਣ ਗਿਆ? 5। ਇੱਥੇ 2 ਕਰੋ, ਕਿੰਨਾ ਬਣ ਗਿਆ? 50। ਇਹਨੂੰ ਤੁਸੀਂ 100 ਬਣਾਉਣਾ ਹੈ, ਗੁਣਾ ਇੱਥੇ 2 ਕਰ ਦੋਗੇ, ਇੱਥੇ ਗੁਣਾ 2 ਕਰੋਗੇ, ਕਿੰਨਾ ਬਣ ਜਾਊਗਾ? ਥੱਲੇ ਆ ਗਿਆ 100, ਉੱਪਰ ਆ ਜਾਊਗਾ 10। ਠੀਕ ਹੈ ਜੀ, ਓਕੇ। ਇੱਥੋਂ ਤੱਕ ਕਿਸੇ ਨਾ ਸਮਝ ਲੱਗੀ ਹੋਇਆ ਤਾਂ ਤੁਸੀਂ ਇਸ ਨੂੰ ਪੁਆਇੰਟਾਂ ਵਿੱਚ ਲਿਖੋਗੇ ਨਾ, ਤੁਹਾਡੇ ਕੋਲ 0 1, ਫਿਰ ਉਸ ਤੋਂ ਬਾਅਦ ਪੁਆਇੰਟ ਆ ਜਾਊਗਾ ਜੀ, ਇੱਦਾਂ ਆ ਜਾਊਗਾ। ਇੱਥੋਂ ਤੱਕ ਕਿਸੇ ਨਾ ਸਮਝ ਲੱਗੀ ਹੋਇਆ ਦੱਸਿਓ ਜੀ। ਆਪਣੇ ਏਸੀ ਵਿੱਚ ਇੱਕ ਮੈਕਸਿਮਮ ਵੈਲਿਊ ਹੁੰਦੀ ਹੈ, ਇੱਕ ਹੁੰਦੀ ਹੈ ਰਾਮਸ, ਇੱਕ ਹੁੰਦੀ ਹੈ ਮੈਕਸਿਮਮ ਵੈਲਿਊ ਜਿਸ ਨੂੰ ਤੁਸੀਂ ਪੀਕ ਟੂ ਪੀਕ ਕਹਿ ਸਕਦੇ ਜੇ, ਅਧਿਕਤਮ ਕਹਿ ਸਕਦੇ ਜੇ, ਤੇ ਮੈਕਸਿਮਮ ਵੈਲਿਊ ਵੀ ਉਸ ਨੂੰ ਕਿਹਾ ਜਾਂਦਾ ਹੈ। ਮੰਨ ਲਓ ਆਪਣੇ ਕੋਲ ਮੈਕਸਿਮਮ ਵੈਲਿਊ ਹੈਗੀ ਆ, ਮੈਕਸਿਮਮ ਆਪਣੇ ਕੋਲ ਵੈਲਿਊ ਆ ਗਈ ਇੱਕ, ਆਪਾਂ ਨੂੰ ਪਤਾ ਨਾ ਏਸੀ ਸਪਲਾਈ ਹੈ ਨਾ, ਉੱਪਰ ਜਿਹੜਾ ਚੱਲਦੀ ਰਹਿੰਦੀ, plus negative, plus plus minus plus minus ਹੁੰਦੀ ਰਹਿੰਦੀ ਹੈ। ਪਤਾ ਨਹੀਂ, ਇੰਨਾ ਤਾਂ ਪਤਾ ਹੈ ਨਾ ਸਾਰਿਆਂ ਨੂੰ। ਤੁਸੀਂ ਪਤਾ ਕਿ ਆਹ ਚੀਜ਼ ਹੋ ਜੂਗੀ ਤੁਹਾਡੀ ਪੀਕ, ਮਤਲਬ ਹਾਈਐਸਟ ਮੈਕਸਿਮਮ ਵੈਲਿਊ ਹੋਗੀ ਪੀਕ, ਆ ਜਾਊਗੀ ਤੁਹਾਡੀ ਲੋ ਮਾਈਨਸ ਵਿੱਚ। ਠੀਕ ਹੈ ਜੀ, ਆ ਹੋਊਗੀ ਤੁਹਾਡੀ ਪੀਕ ਟੂ ਪੀਕ, ਇਹ ਹੋ ਜੂਗੀ ਲੋ। ਜਿਹੜਾ ਤੁਹਾਡਾ ਇਹਦੇ ਵਿੱਚ ਟਾਈਮ ਆ ਗਿਆ, ਜੇ ਤੁਹਾਡੇ ਕੋਲ ਟਾਈਮ ਪੁੱਛ ਲਿਆ ਜਾਵੇ ਇੱਥੇ, ਇੱਥੇ ਦੱਸੋ ਕਿੰਨਾ ਟਾਈਮ ਲੱਗਿਆ ਹੈ, ਤੁਸੀਂ ਇਸ ਟੀ ਨੂੰ ਕੀ ਕਰੋਗੇ? ਇਹ ਆਪਣਾ ਕੀ ਹੁੰਦਾ? Time period. ਕੀ ਹੁੰਦਾ ਹੈ ਆਪਣਾ? Time period.
ਠੀਕ ਹੈ ਜੀ। ਆਹ ਹੋ ਗਈ ਪੀਕ ਟੂ ਪੀਕ, ਇਹ ਹੋ ਗਏ ਲੋ। ਇਹਨੂੰ ਆਹ ਜਦੋਂ ਤੁਹਾਡੇ ਕੋਲ ਟਾਈਮ ਪੁੱਛ ਲਿਆ ਜਾਏ, ਤੁਸੀਂ ਇਸ ਨੂੰ ਕੀ ਕਹੋਗੇ? ਟਾਈਮ ਪੀਰੀਅਡ ਆਪਣਾ ਆ ਗਿਆ ਜੀ ਇੱਥੇ। ਇਹ ਉੱਪਰ ਜਾ ਕੇ ਜੋ ਇੱਥੇ ਮੰਨ ਲਓ 300 ਹੋ ਗਈ, 300 ਪਲੱਸ ਹੋ ਗਈ, ਫਿਰ ਇੱਥੇ ਜਾ ਕੇ ਥੋੜੇ 300 ਮਾਈਨਸ ਵੀ ਹੋ ਜਾਊਗੀ। ਆਹ ਤੁਹਾਡੀ ਜ਼ਿਆਦਾਤਰ ਸੇਮ ਹੀ ਰਹਿਣਗੀ। ਅੱਗੇ ਆਪਾਂ ਕਰਦੇ ਹਾਂ, ਜੇ ਤੁਸੀਂ ਇੱਕ ਦੀ ਕਰ ਲਓਗੇ ਤੁਹਾਨੂੰ ਪਤਾ ਲੱਗ ਜਾਊ ਕਰੂਗਾ ਵੀ ਇੱਥੇ ਤੁਹਾਡੀ ਕਿੰਨੀ ਹੈਗੀ, ਇੱਥੇ ਕਿੰਨੀ ਹੈਗੀ, ਕਿੰਨੀ ਚੱਲ ਰਹੀ ਹੈ ਜੀ। ਲੱਗੇ ਪਤਾ? ਇਸ ਨੂੰ ਕਿ ਪੀਕ ਟੂ ਪੀਕ ਕਿਹਾ ਜਾਂਦਾ ਹੈ, ਵੱਧ ਅਧਿਕਤਮ ਤੋਂ ਅਧਿਕਤਮ ਤੁਸੀਂ ਕਹਿ ਸਕਦੇ, ਇਸ ਨੂੰ ਮੈਕਸਿਮਮ ਵੈਲਿਊ ਵੀ ਕਿਹਾ ਜਾਂਦਾ ਹੈ। ਇਹਨਾਂ ਨੂੰ ਕੀ ਕਹਿੰਦੇ ਸੀਗੇ ਆਪਾਂ? ਵੇਵ, ਸਾਈਨ। 2 ਤੋਂ 3 ਕੁਐਸਚਨ ਤੁਹਾਡੇ ਇੱਥੋਂ ਬਣ ਜਾਂਦੇ ਆ। ਪਿਛਲੇ ਪੇਪਰਾਂ 'ਚ ਅਪ੍ਰੈਂਟਿਸ ਪੇਪਰ ਹੋਇਆ ਸੀਗਾ, ਆਇਆ ਸੀਗਾ। ਇਸ ਵਾਰੀ ਵੀ ਇਹ ਫੇਵਰਟ ਟੌਪਿਕ ਆ P triple S ਉਹ PSPCL ਦਾ। ਟਾਈਮ ਪੀਰੀਅਡ ਹੋ ਗਿਆ, ਪੀਕ ਟੂ ਪੀਕ ਹੋ ਗਿਆ ਆਪਣਾ, ਇਹਨੂੰ ਲੋ ਹੋ ਜਾਊਗਾ। ਆਹ ਇਹਨਾਂ ਨੂੰ ਕੀ ਕਹਿੰਦਾ? ਸਾਈਨ ਵੇਵ ਕਿਹਾ ਜਾਂਦਾ ਹੈ ਜੀ। ਇੱਕ ਕੱਲ ਆਪਾਂ ਕਰਿਆ ਸੀਗਾ, ਹੁੰਦਾ ਸੀਗਾ ਵਾਕਈ 866 ਸੀਗਾ। ਉਹ ਬੋਲਣ ਕਈ ਵਾਰ ਹੋ ਜਾਂਦਾ ਨਾ, ਡਬਲ ਮਾਈਂਡ ਹੋਏ ਤਾਂ ਬੋਲ ਆਪਾਂ ਕੁਝ ਹੋਰ ਜਾਈਦਾ, ਲਿਖ ਕੁਝ ਹੋਰ ਜਾਈਦਾ, ਬਟ ਇਹਨਾਂ ਕੋ ਮੈਨੇਜ ਕਰਿਆ ਕਰੋ ਜੀ। ਉਹ ਇੱਕ ਬੱਚੇ ਨੇ ਸਹੀ ਪਾ ਵੀ ਦਿੱਤਾ ਸੀਗਾ, ਉਹ ਸਹੀ ਸੀਗਾ, 866 ਹੀ ਸੀਗਾ 60 ਸਾਈਨ ਦਾ। ਕਈ ਵਾਰ ਹੋ ਜਾਂਦਾ ਨਾ, ਡਬਲ ਮਾਈਂਡ ਹੋ ਜਾਂਦਾ, ਆਪਾਂ ਬੋਲੀ ਕੁਝ ਹੋਰ ਜਾਈਦਾ ਤੇ ਲਿਖ ਹੀ ਹੋਰ ਜਾਈਦਾ, ਕਈ ਵਾਰ ਹੋ ਜਾਂਦਾ ਜੀ। ਇਹਨਾਂ ਕੋ ਤਾਂ ਮੈਨੇਜ ਕਰਿਆ ਕਰੋ, ਠੀਕ ਹੈ ਜੀ। ਚਲੋ ਨੈਕਸਟ ਤੁਹਾਨੂੰ ਮੈਂ ਇੱਕ ਹੋਰ ਕਰਨ ਦਾ ਦੱਸਦਾ ਹਾਂ। ਆਪਣੇ ਕੋਲ ਇੱਕ ਆ ਗਈ ਸਾਈਨ ਵੇਵ ਹੈਗੀ ਆ। ਆ ਪਹਾੜ ਜਿਹੇ ਬਣਦੇ ਇਹਦੇ ਵਿੱਚ, ਠੀਕ ਹੈ ਜੀ। ਪੋਜ਼ਿਟਿਵ ਨੈਗੇਟਿਵ ਹੁੰਦੇ ਆ। ਮੰਨ ਲਓ ਆਪਣੇ ਆ ਘਰਾਂ ਵਿੱਚ ਕਿੰਨੀ ਆਉਂਦੀ ਪਈ ਹੈ? 50 ਹਰਟਜ਼ ਆਉਂਦੀ ਪਈ ਆਪਣੇ ਘਰਾਂ 'ਚ। ਕਿੰਨੀ ਆਉਂਦੀ ਪਈ ਹੈ? ਤੁਸੀਂ ਇਹਨੂੰ ਮੰਨ ਲਓ 50 ਹਰਟਜ਼ ਆਉਂਦੀ ਪਈ ਆਪਣੇ ਘਰਾਂ ਵਿੱਚ, ਠੀਕ ਹੈ ਜੀ। ਜੇ ਤੁਹਾਡੇ ਕੋਲ ਇੱਥੋਂ ਆ ਇੱਕ ਪੂਰੇ ਕੰਪਲੀਟ ਦਾ, ਇੱਕ ਪੂਰੇ ਪੂਰੇ ਕੰਪਲੀਟ ਜਿਹੜਾ ਆਪਣਾ ਹੈਗਾ ਸਾਈਕਲ, ਇਹਦਾ ਮੈਂ ਟਾਈਮ ਪੀਰੀਅਡ ਪੁੱਛ ਲਵਾਂ, ਤੁਸੀਂ ਇੱਥੋਂ ਦੱਸ ਇਹਦਾ ਮੈਨੂੰ ਟਾਈਮ ਪੀਰੀਅਡ ਦੱਸੋ, ਕੀ ਕਰੋਗੇ? 50 ਹਰਟਜ਼ ਆਪਣਾ ਆਉਂਦੀ ਪਈ ਹੈ। ਜੇ ਮੈਂ ਤੁਹਾਡੇ ਕੋਲ ਇੱਕ ਦਾ ਪੁੱਛ ਲਾਂ ਵੀ ਇਹਦਾ ਤੁਸੀਂ ਦੱਸੋ ਮੈਨੂੰ ਟਾਈਮ ਪੀਰੀਅਡ, ਇੱਥੇ ਕਿੰਨਾ ਟਾਈਮ ਹੋਊਗਾ, ਤੁਸੀਂ ਮੈਨੂੰ ਦੱਸ ਸਕਦੇ ਜੇ? ਮੈਂ ਤੁਹਾਡੇ ਕੋਲ ਪੁੱਛ ਲਵਾਂ, ਮੈਥੋਂ ਟਾਈਮ ਦੱਸੋ, ਤੁਸੀਂ ਦੱਸ ਸਕਦੇ ਜੀ ਮੈਨੂੰ ਇੱਕ ਦਾ? ਜੇ ਤੁਸੀਂ ਇੱਕ ਦਾ ਕਰ ਲਿਆ, ਤੁਹਾਨੂੰ ਆਟੋਮੈਟਿਕ ਪਤਾ ਲੱਗ ਜਾਊਗਾ ਇੱਥੇ ਕਿੰਨੀ ਆਉਂਦੀ ਪਈ ਹੈ।
ਕੀ ਕਰਦੇ ਸੀਗੇ ਆਪਾਂ? ਸਿੰਪਲ ਤੁਸੀਂ ਕੀ ਕਰਨਾ, ਇੱਕ ਦਾ ਕੱਢਣਾ ਹੈ, 1/50 ਕਰੋਗੇ, 1/50 ਕਰੋਗੇ ਸਿੰਪਲ, ਇੱਕ ਦਾ ਕੱਢਣਾ। ਆਪਣੇ ਘਰਾਂ 'ਚ ਸਪਲਾਈ ਜਿਹੜੀ ਆਉਂਦੀ ਹੈ, ਕਿੰਨੀ ਆਉਂਦੀ? 50 ਹਰਟਜ਼ ਹੀ ਆਉਂਦੀ ਨਾ। ਕੀ ਕਰੋਗੇ ਤੁਸੀਂ? ਇੱਥੇ ਇੱਕ ਦੁਗਣਾ ਦੋ ਕੀਤੀ, ਇੱਥੇ ਦੋ ਗੁਣਾ ਦੋ ਕੀਤੀ, ਕਿੰਨਾ ਆ ਗਿਆ? 100। ਉੱਪਰ ਆ ਗਿਆ ਕਿੰਨਾ? 2। ਇਹਨੂੰ ਤੁਸੀਂ ਪੁਆਇੰਟਾਂ 'ਚ ਲਿਖੋਗੇ 1 2 ਤੇ ਤੀਸਰੇ ਨੰਬਰ ਤੇ ਪਿਆ, ਤੀਜੇ ਅੰਕ ਤੇ ਆਉਂਦਾ ਪਿਆ ਨਾ, ਤੁਸੀਂ 2 1 2 ਤੇ ਤੀਜੇ, ਇੱਥੇ ਤੁਹਾਡਾ ਪੁਆਇੰਟ ਆ ਗਿਆ, ਕਿੰਨਾ ਆ ਗਿਆ? ਤੁਸੀਂ 0 ਇੱਥੇ ਲਾ ਸਕਦੇ, ਕੋਈ ਦਿੱਕਤ ਨਹੀਂ। 2 ਆ ਗਿਆ। ਇੱਥੇ ਤੁਹਾਡਾ ਕਿੰਨਾ ਆਉਂਦਾ ਪਿਆ? 2। ਕਿੰਨਾ ਆਉਂਦਾ ਪਿਆ? 2। ਮਤਲਬ ਤੁਹਾਡੇ ਇੱਕ ਵਿੱਚ ਕਿੰਨਾ ਆ ਗਿਆ? ਇੱਥੇ ਕਿੰਨਾ ਆਉਂਦਾ ਪਿਆ? 2। ਟਾਈਮ ਪੀਰੀਅਡ ਤੁਹਾਡਾ ਕਿੰਨਾ ਹੋ ਗਿਆ ਜੀ? 0.2। ਟਾਈਮ ਪੀਰੀਅਡ ਇੱਥੇ ਤੁਹਾਡਾ 2 ਹੋ ਗਿਆ। ਜੇ ਅਗਲੇ ਪੁੱਛ ਲਿਆ 2, ਤੁਸੀਂ ਇਹਦੇ ਵਿੱਚ ਜੋੜਦੇ ਕਿੰਨਾ ਹੋ ਜਾਊਗਾ? 4। ਇਵੇਂ 2 2 ਜੋੜਦੇ ਜੇ ਤੁਹਾਨੂੰ ਇੱਥੋਂ ਪਤਾ ਲੱਗ ਗਿਆ ਵੀ ਤੁਹਾਡੀ ਇੱਥੇ ਕਿੰਨੀ ਆ ਰਹੀ ਹੈ, 2 ਵੇਵ ਤੱਕ ਆਉਂਦੀ ਪਈ ਹੈ, 0.02 ਤੱਕ ਆਉਂਦੀ ਪਈ, 0.2 ਤੱਕ ਆਉਂਦੀ ਪਈ। ਤੁਸੀਂ ਇੱਕ ਦਾ ਕੱਢ ਲੈਂਦੇ ਜੇ ਸਿੰਪਲ, ਤੇ ਤੁਹਾਡੇ ਕੋਲੋਂ ਸਾਰੀਆਂ ਤੁਸੀਂ ਵੇਵ ਚੈੱਕ ਕਰ ਸਕਦੇ ਵੀ ਕਿੰਨੀਆਂ ਇੱਥੇ ਆ ਰਹੀਆਂ ਨੇ। ਠੀਕ ਹੈ ਜੀ, ਇੰਨਾ ਨੋਟ ਹੋ ਗਿਆ, ਪਤਾ ਲੱਗ ਗਿਆ ਕਿੰਨੇ ਆ ਰਹੇ ਨੇ। ਫਿਰ ਤੁਸੀਂ ਟੋਟਲ ਕਰ ਸਕਦੇ ਜੇ, ਬਰਾਬਰ ਪਤਾ ਕਰ ਸਕਦੇ ਹੁਣ ਟਾਈਮ ਪੀਰੀਅਡ ਦਾ। ਇੱਕ ਹੁੰਦੀ ਹੈ ਮੈਕਸਿਮਮ, ਇੱਕ ਹੁੰਦੀ ਹੈ RMS, ਰੈਮਸ ਵੈਲਿਊ, ਹੈ ਨਾ। ਆਪਾਂ ਨੈਕਸਟ ਕਰਾਂਗੇ, ਕੱਲ ਦੀ ਕਲਾਸ ਵਿੱਚ ਕਰਾਂਗੇ, ਕਿਉਂਕਿ ਅੱਜ ਮੈਂ ਤੁਹਾਨੂੰ ਜੋ RMS ਕਰਾਉਂਗਾ ਤੁਹਾਡੀ ਕਲਾਸ ਲੰਮੀ ਬਹੁਤ ਹੋ ਜਾਊਗੀ। ਇਹਨੂੰ ਆਪਾਂ ਕਰਾਂਗੇ ਕੱਲ। ਵੈਸੇ ਇਹਦੇ ਵਿੱਚ ਐਵਰੇਜ ਵੀ ਪੁੱਛ ਲਈ ਜਾਂਦੇ, ਔਸਤ ਵੀ ਆ ਜਾਂਦੀ ਹੈ, ਪੀਕ ਟੂ ਪੀਕ ਵੀ ਆਊਗਾ। ਇਹ ਬੜਾ ਵਧੀਆ ਟੌਪਿਕ ਆ, ਬਿਲਕੁਲ ਸਿੰਪਲ ਟੌਪਿਕ ਕਰਾਂਗੇ ਇਸ ਨੂੰ ਆਪਾਂ ਕੱਲ ਸਟਾਰਟ ਕਰਾਂਗੇ। ਇਹਦੀ ਵੈਲਿਊ ਵੀ ਆਪਣੇ ਜਿਵੇਂ 70% ਆਉਂਦੀ ਹੈ ਨਾ, ਆਪਾਂ ਤੁਹਾਨੂੰ ਦੱਸੂਗਾ ਮੈਂ ਵੀ ਇਦਾਂ ਇੱਕ ਆ ਬਾਲਟੀ ਹੈਗੀ ਹੈ, ਇੱਥੇ ਏਸੀ ਸਪਲਾਈ ਲਾ ਲਓ, ਮੰਨ ਲਓ ਆਪਾਂ 10 ਵੋਲਟ ਲਾ ਲਈ, ਇੱਥੇ ਇੱਕ ਰਾਡ ਹੈਗੀ, ਕਿੰਨੇ ਟਾਈਮ ਵਿੱਚ ਗਰਮ ਕਰਦੀ ਪਈ ਇਹਨੂੰ। ਫਿਰ ਇੱਥੇ ਆਪਾਂ ਡੀਸੀ ਲਾ ਲਵਾਂਗੇ, ਸੇਮ ਰਾਡ ਹੋਊਗੀ, ਠੀਕ ਹੈ ਜੀ, ਉਹ ਵੀ 10, ਤੇ ਉਹ ਇਹਨੂੰ ਜਿਵੇਂ 3 ਮਿੰਟ ਵਿੱਚ ਕਰਦੀ ਪਈ ਆ, ਇਹਨੂੰ 5 ਮਿੰਟ ਵਿੱਚ ਕਰਦੀ ਪਈ ਆ। ਇਹ ਆਪਾਂ ਕੱਲ ਦੀ ਕਲਾਸ ਵਿੱਚ ਕਰਾਂਗੇ। ਅੱਜ ਸਟਾਰਟ ਕਰਾਂਗੇ ਨਾ, ਅੱਜ ਆਪਣੀ ਘੱਟੋ ਘੱਟ ਘੰਟੇ ਡੇਢ ਦੀ ਕਲਾਸ ਹੋ ਜੂਗੀ ਇਹ ਵਾਲੀ, ਠੀਕ ਹੈ ਜੀ। ਫਿਰ ਆਪਾਂ ਕਰਾਂਗੇ, ਫਿਰ ਇਹਨੂੰ ਬਰਾਬਰ ਇਕੁਅਲ ਕਰਨ ਲੱਗੇ, ਮਤਲਬ ਇਹਦੀ ਪਰਸੈਂਟੇਜ ਦੀ ਵੈਲਿਊ ਕਿੰਨੀ ਕਰਾਂਗੇ ਆਪਾਂ? 70% ਕਰਾਂਗੇ ਤੇ ਏਸੀ ਦੇ ਇਕੁਅਲ ਹੋ ਜੂਗੀ। ਇਹ ਆਪਾਂ ਕਰਾਂਗੇ ਕੱਲ ਸਟਾਰਟ। ਜੇ ਅੱਜ ਸਟਾਰਟ ਕਰਦੇ ਨਾ, ਕਲਾਸ ਲੰਮੀ ਹੋ ਜੂਗੀ। ਤੇ ਨੈਕਸਟ ਆਪਾਂ ਕਲਾਸ ਸਟਾਰਟ ਕਰਦੇ ਹਾਂ ਪੰਜਾਬੀ ਦੀ ਅਗਲੇ ਲੈਕਚਰ ਵਿੱਚ। I hope ਇੱਥੋਂ ਤੱਕ ਜਿੰਨਾ ਆਪਾਂ ਕਰਿਆ, ਭਾਵੇਂ ਛੋਟਾ ਜਿਹਾ ਪੋਰਸ਼ਨ ਕਰਿਆ, ਸਮਝ ਲੱਗੀ ਹੋਊਗੀ। ਮਿਲਦੇ ਹਾਂ ਨੈਕਸਟ ਕਲਾਸ ਵਿੱਚ। ਧੰਨਵਾਦ ਜੀ ਸਾਰਿਆਂ ਦਾ।